ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਇੱਧਰ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। 25 ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ। 11 ਤੋਂ 12 ਲੀਟਰ ਦੇ ਵਿੱਚ ਇਹ ਦੁੱਧ ਦੇ ਦਿੰਦੀ ਹੈਗੀ ਤੇ ਚੌਥੇ ਸੂਏ ਆ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਦੱਸਾਂਗੇ ਤੇ ਤੁਹਾਨੂੰ ਤੋਰ ਕੇ ਦਿਖਾਉਂਦੇ ਆਪਾਂ ਇੱਕ ਵਾਰੀ। ਤੁਰਦੀ ਤੋਂ ਤੁਸੀਂ ਦੇਖ ਸਕਦੇ ਹੋ, ਇੱਕ ਸਿੰਗ ਦਾ ਪੋਪਲਾ ਲਿਆ ਵਾਗਾ ਤੇ ਦੂਜਾ ਸਿੰਗ ਹੈ ਕੁੰਡਾ ਥੋੜ੍ਹਾ ਜਿਹਾ ਖੁੱਲ੍ਹਾ ਹੋ ਕੇ ਮੁੜਿਆ ਵਾ ਤੇ ਕੱਦ ਕਾਠ ਵੀ ਠੀਕ ਹੈਗਾ। ਤੇ 25 ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ ਤੇ ਬਾਕੀ ਦਿਨ ਉੱਤੇ ਵੀ ਲਿਜਾ ਸਕਦੀ ਹੈ ਤੇ ਗਰਮੀ ਨਾਲ ਸੂ ਵੀ ਸਕਦੀ ਹੈਗੀ।
ਹਲੇ ਤਾਂ ਪੂਰੀ ਤਿਆਰੀ ਹੈ ਨਹੀਂ ਇਹਦੀ।
ਤੇ ਤਿਆਰੀ ਹਜੇ ਥੋੜ੍ਹੀ ਜਿਹੀ ਘੱਟ ਆ ਤੇ ਊਂ ਪਰ ਲੇਵਾ ਬਣਾਉਂਦੀ ਆਉਂਦੀ ਹੈਗੀ। ਘਰੇਲੂ ਆ, ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਜਿਵੇਂ ਘਰੇ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ, ਇਦਾਂ ਹੀ ਪਸ਼ੂ ਰੱਖੇ ਵੇ ਹੈਗੇ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਬੰਦ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਬਾਕੀ ਜੋ ਰੇਟ ਦੀ ਗੱਲ ਆ, ਉਹ ਫੋਨ ਤੇ ਹੋ ਜਾਊਗਾ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈਗੀ। ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ, ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹੜੇ ਨਵੇਂ ਆਏ ਹੈਗੇ, ਹੁਣ ਇੱਕ ਵਾਰੀ ਆਪਾਂ ਫੇਰ ਦਿਖਾ ਦਿੰਨੇ। ਵੈਸੇ ਮੱਝ ਕੋਈ ਡਰਦੀ ਨਹੀਂ ਹੈਗੀ, ਜਿਵੇਂ ਅਸੀਂ ਓਪਰੇ ਆ, ਸੀਲ ਹੈਗੀ ਤੇ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ।
ਸਾਰੀ ਐਂ ਹੁੰਦਾ ਬਸ ਵੀ ਡਰ ਕੇ ਬਸ।